ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਹਿੰਦ ਫਤਿਹ ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 12 ਮਈ ਨੂੰ ਗੁਰਦੁਆਰਾ ਫਤਿਹਗੰਜ ਸਾਹਿਬ ਚੱਪੜਚਿੜੀ ਤੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਸਰਹਿੰਦ ਫਤਿਹ ਮਾਰਚ ਸਜਾਇਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਮੈਨੇਜਰ ਨੇ ਜਿੱਥੇ ਇਸ ਦਿਨ ਦੇ ਇਤਿਹਾਸ ਤੇ ਚਾਨਣਾ ਪਾਇਆ, ਉੱਥੇ ਹੀ ਕਿਹਾ ਕਿ ਦੇਸ਼ ਦੇ ਹਾਲਾਤਾਂ ਨੂੰ ਦੇਖਦੇ ਹੋਏ ਬੜੇ ਸੰਜਮ ਅਤੇ ਸਾਦਗੀ ਨਾਲ ਸਰਹਿੰਦ ਫਤਿਹ ਦਿਵਸ ਨੂੰ ਮਨਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਦੀ ਧਰਤੀ ਜਿਹੜੀ ਕਦੀ ਸਿਤਮਾਂ ਦੀ ਧਰਤੀ ਸੀ, ਇਸ ਧਰਤੀ ਨੂੰ ਸਿਜਦਾ ਕਰਨ ਦੇ ਯੋਗ ਗੁਰੂ ਲਾਲਾਂ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ। ਮਾਂ ਗੁਜਰੀ ਜੀ ਦੀ ਮਹਾਨ ਦੇਣ ਸ਼ਹਾਦਤ, ਜਿਹਨੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਕੇਵਲ 5.25 ਵਰ੍ਹਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੁੱਢ ਬੱਝਿਆ। ਸੋ 12 ਮਈ 1710 ਨੂੰ ਵਜੀਦੇ ਨੂੰ ਸੋਧ ਕੇ ਚੱਪੜਚਿੜੀ ਦੇ ਮੈਦਾਨ 'ਚ ਖਾਲਸਾ ਫੌਜਾਂ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਤਿਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ, ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ। ਗੱਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ, ਢਾਡੀ ਦਰਬਾਰ ਸਜਣੇ ਨੇ। ਸੋ 12, 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ। ਤੇ ਸ਼ਰਧਾ ਨਾਲ, ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ। ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ। ਖਾਲਸਾ ਫੌਜਾਂ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਤਿਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ, ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ। ਗੱਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ, ਢਾਡੀ ਦਰਬਾਰ ਸਜਣੇ ਨੇ। ਸੋ 12, 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ। ਤੇ ਸ਼ਰਧਾ ਨਾਲ, ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ। ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।